Banga ਵਿਖੇ ਦਿਨ ਦਿਹਾੜੇ ਅੱਜ ਗੋਲੀਆਂ ਚੱਲੀਆਂ। ਜਿਸ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਸ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇਖ ਕੇ ਤੁਹਾਨੂੰ ਸਾਫ਼-ਸਾਫ਼ ਪਤਾ ਲੱਗ ਜਾਵੇਗਾ ਕਿ ਕਿਸ ਤਰੀਕੇ ਕਈ ਰਾਊਂਡ ਫਾਇਰ ਇਸ ਗੱਡੀ ਦੇ ਉੱਤੇ ਕੀਤੇ ਗਏ ਸਨ। ਤੁਸੀਂ ਵੀਡੀਓ ਦੇਖੋ ਕਿ ਕਿਸ ਤਰੀਕੇ ਇੱਕ ਨਹੀਂ, ਦੋ ਨਹੀਂ, ਬਲਕਿ 16 ਤੋਂ 17 ਰਾਊਂਡ ਫਾਇਰ ਕੀਤੇ ਗਏ ਸਨ ਇਸ ਗੱਡੀ ਦੇ ਉੱਤੇ। ਇਸ ਗੱਡੀ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਗਾਤਾਰ ਗੋਲੀਆਂ ਇਸ ਗੱਡੀ ਦੇ ਉੱਤੇ ਚਲਾਈਆਂ ਗਈਆਂ ਨੇ। ਦਰਅਸਲ Banga ਦੇ ਬੱਸ ਸਟੈਂਡ ਵਿਖੇ ਇਹ ਵੱਡੀ ਵਾਰਦਾਤ ਵਾਪਰੀ ਹੈ। ਦਿਨ ਦਿਹਾੜੇ Banga ਵਿਖੇ ਫਾਇਰਿੰਗ ਕੀਤੀ ਗਈ। ਪੰਜ ਸ਼ਖਸ ਸਨ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਇਸ ਗੱਡੀ ਦੇ ਵਿੱਚ ਅਤੇ ਇਸ ਘਟਨਾ ਦੇ ਵਿੱਚ ਇੱਕ ਦੀ ਜਾਨ ਵੀ ਚਲੀ ਗਈ ਹੈ, ਜਦਕਿ 2 ਤੋਂ 3 ਜ਼ਖਮੀ ਵੀ ਦੱਸੇ ਜਾ ਰਹੇ ਸਨ। ਤਾਂ Banga ਦੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਗੱਡੀ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਸਨ, ਉਸ ਗੱਡੀ ਦਾ ਹਾਲ ਕੀ ਹੈ। ਇੱਕ ਨਹੀਂ, ਦੋ ਨਹੀਂ, ਸਗੋਂ 16 ਤੋਂ 17 ਰਾਊਂਡ ਫਾਇਰ ਕੀਤੇ ਗਏ। ਗੱਡੀ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਗਾਤਾਰ ਫਾਇਰਿੰਗ ਇਸ ਗੱਡੀ ਦੇ ਉੱਤੇ ਹੋਈ ਹੈ। ਗੱਡੀ ਦੇ ਕਿਤੇ ਨਾ ਕਿਤੇ ਸ਼ੀਸ਼ੇ ਜਿਹੜੇ ਨੇ ਉਹ ਸਾਰੇ ਟੁੱਟ ਚੁੱਕੇ ਨੇ। ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਇਸ ਘਟਨਾ ਦੇ ਵਿੱਚ ਇੱਕ ਦੀ ਜਾਨ ਵੀ ਚਲੀ ਗਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਘਟਨਾ ਵਾਲੀ ਥਾਂ ਤੋਂ ਇਹ ਵੀਡੀਓ ਦਿਖਾ ਰਹੇ ਹਾਂ, ਜਿੱਥੇ ਇਸ ਗੱਡੀ ਦੇ ਉੱਤੇ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਅਚਾਨਕ ਕਈ ਰਾਊਂਡ ਫਾਇਰ ਹੋਏ ਅਤੇ ਇਸ ਦੌਰਾਨ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ। Banga ਵਿਖੇ ਦਿਨ ਦਿਹਾੜੇ ਅੱਜ ਗੋਲੀਆਂ ਚੱਲੀਆਂ। ਜਿਸ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਸ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇਖ ਕੇ ਤੁਹਾਨੂੰ ਸਾਫ਼-ਸਾਫ਼ ਪਤਾ ਲੱਗ ਜਾਵੇਗਾ ਕਿ ਕਿਸ ਤਰੀਕੇ ਕਈ ਰਾਊਂਡ ਫਾਇਰ ਇਸ ਗੱਡੀ ਦੇ ਉੱਤੇ ਕੀਤੇ ਗਏ ਸਨ। ਤੁਸੀਂ ਵੀਡੀਓ ਦੇਖੋ ਕਿ ਕਿਸ ਤਰੀਕੇ ਇੱਕ ਨਹੀਂ, ਦੋ ਨਹੀਂ, ਬਲਕਿ 16 ਤੋਂ 17 ਰਾਊਂਡ ਫਾਇਰ ਕੀਤੇ ਗਏ ਸਨ ਇਸ ਗੱਡੀ ਦੇ ਉੱਤੇ। ਇਸ ਗੱਡੀ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਗਾਤਾਰ ਗੋਲੀਆਂ ਇਸ ਗੱਡੀ ਦੇ ਉੱਤੇ ਚਲਾਈਆਂ ਗਈਆਂ ਨੇ। ਦਰਅਸਲ Banga ਦੇ ਬੱਸ ਸਟੈਂਡ ਵਿਖੇ ਇਹ ਵੱਡੀ ਵਾਰਦਾਤ ਵਾਪਰੀ ਹੈ। ਦਿਨ ਦਿਹਾੜੇ Banga ਵਿਖੇ ਫਾਇਰਿੰਗ ਕੀਤੀ ਗਈ। ਪੰਜ ਸ਼ਖਸ ਸਨ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਇਸ ਗੱਡੀ ਦੇ ਵਿੱਚ ਅਤੇ ਇਸ ਘਟਨਾ ਦੇ ਵਿੱਚ ਇੱਕ ਦੀ ਜਾਨ ਵੀ ਚਲੀ ਗਈ ਹੈ, ਜਦਕਿ 2 ਤੋਂ 3 ਜ਼ਖਮੀ ਵੀ ਦੱਸੇ ਜਾ ਰਹੇ ਸਨ। ਤਾਂ Banga ਦੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਗੱਡੀ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਸਨ, ਉਸ ਗੱਡੀ ਦਾ ਹਾਲ ਕੀ ਹੈ। ਇੱਕ ਨਹੀਂ, ਦੋ ਨਹੀਂ, ਸਗੋਂ 16 ਤੋਂ 17 ਰਾਊਂਡ ਫਾਇਰ ਕੀਤੇ ਗਏ। ਗੱਡੀ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਗਾਤਾਰ ਫਾਇਰਿੰਗ ਇਸ ਗੱਡੀ ਦੇ ਉੱਤੇ ਹੋਈ ਹੈ।
ਗੱਡੀ ਦੇ ਕਿਤੇ ਨਾ ਕਿਤੇ ਸ਼ੀਸ਼ੇ ਜਿਹੜੇ ਨੇ ਉਹ ਸਾਰੇ ਟੁੱਟ ਚੁੱਕੇ ਨੇ, ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਇਸ ਘਟਨਾ ਦੇ ਵਿੱਚ ਇੱਕ ਦੀ ਜਾਨ ਵੀ ਚਲੀ ਗਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਘਟਨਾ ਵਾਲੀ ਥਾਂ ਤੋਂ ਇਹ ਵੀਡੀਓ ਦਿਖਾ ਰਹੇ ਹਾਂ, ਜਿੱਥੇ ਇਸ ਗੱਡੀ ਦੇ ਉੱਤੇ ਤਾੜ-ਤਾੜ ਗੋਲੀਆਂ ਚੱਲੀਆਂ ਨੇ, ਅਚਾਨਕ ਕਈ ਰਾਊਂਡ ਫਾਇਰ ਹੋਏ ਅਤੇ ਇਸ ਦੌਰਾਨ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ।